ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਸਮਾਜ ਸੇਵੀ ਸੰਸਥਾ ਦੇ ਵੱਲੋਂ ਮਹਿਲਾਵਾਂ ਦੇ ਸਸ਼ਕਤੀਕਰਨ ਨੂੰ ਲੈ ਕੇ ਖਾਸ ਉਪਰਾਲੇ ਕੀਤੇ ਜਾਂਦੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਸਮਾਜ ਸੇਵੀ ਵੀਨੂ ਗੋਇਲ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸੰਸਥਾ ਦੇ ਵੱਲੋਂ ਵੂਮਨ ਇੰਪਾਵਰਮੈਂਟ ਨੂੰ ਲੈ ਕੇ ਮਹਿਲਾਵਾਂ ਨੂੰ ਜਾਗਰੂਕ ਕੀਤਾ ਗਿਆ ਹੈ ਤੇ ਮਹਿਲਾਵਾਂ ਨੂੰ ਜਿੱਥੇ ਕਿਸੇ ਕੰਮ ਦੇ ਵੱਲ ਪ੍ਰੇਰਿਤ ਕਰਨ ਦੇ ਲਈ ਕਿ ਮਹਿਲਾਵਾਂ ਘਰ ਤੋਂ ਬਾਹਰ ਆ ਕੇ ਵੀ ਬਹੁਤ ਕੁਝ ਕਰ ਸਕਦੀਆਂ ਨੇ, ਕਿਸ ਤਰੀਕੇ ਨਾਲ ਮਹਿਲਾਵਾਂ ਜਿਹੜੀਆਂ ਨੇ ਉਹ ਘਰ ਦੇ ਨਾਲ ਨਾਲ ਬਾਹਰ ਦਾ ਕੰਮ ਵੀ ਸਾਂਭ ਸਕਦੀਆਂ ਨੇ ਤੇ ਕਿਵੇਂ ਮਹਿਲਾਵਾਂ ਨੂੰ ਜਿਹੜਾ ਇੰਪਾਵਰ ਕੀਤਾ ਜਾ ਸਕਦਾ, ਉਸ ਨੂੰ ਲੈ ਕੇ ਖਾਸ ਜਿਹੜੀ ਜਾਣਕਾਰੀ ਉਹਨਾਂ ਮਹਿਲਾਵਾਂ ਨੂੰ ਸਾਂਝੀ ਕੀਤੀ ਹੈ। ਤੇ ਮੀਡੀਆ ਦੇ ਨਾਲ ਸੰਬੋਧਨ ਕਰਦਿਆਂ ਉਹਨਾਂ ਦਾ ਇਹ ਕਹਿਣਾ ਹੈ ਕਿ ਵੂਮਨ ਇੰਪਾਵਰਮੈਂਟ ਨੂੰ ਲੈ ਕੇ ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਵੱਲੋਂ ਇਸ ਵਾਰ ਵੀ ਜਿਹੜਾ ਇਹ ਪ੍ਰੋਗਰਾਮ ਚਲਾਇਆ ਗਿਆ, ਜਿਸ ਦੇ ਵਿੱਚ ਕਿ ਮਹਿਲਾਵਾਂ ਨੂੰ ਸਸ਼ਕਤੀਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ।
ਹਾਂਜੀ, ਕੀ ਨਾਮ?
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਜੈ ਸ਼੍ਰੀ ਰਾਮ। ਮੈਂ ਵੀਨੂ ਗੋਇਲ, ਬਠਿੰਡਾ ਤੋਂ social worker. ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਹਰ ਸਾਲ ਅ, ਜਿਹੜਾ ਇਹ ਵਧੀਆ ਉਪਰਾਲਾ ਕੀਤਾ ਜਾਂਦਾ। ਪੂਰੀ ਟੀਮ ਹੈ ਜਿਹੜੀ ਅ, ਵਧਾਈ ਦੀ ਪਾਤਰ ਹੈ, ਜੋ ਮੇਰੇ ਨਾਲ ਕੰਮ ਕਰ ਰਹੀ ਹੈ। ਅ, ਇਹਦੇ ਵਿੱਚ ਅ, ਜਿਹੜਾ ਹੈ ਵੂਮਨ ਇੰਪਾਵਰਮੈਂਟ ਲਈ ਤੇ ਉਹਨਾਂ ਦੇ ਸਵੈ ਰੋਜ਼ਗਾਰ ਲਈ, ਉਹਨਾਂ ਨੂੰ ਪੈਰਾਂ ਖੜੇ ਹੋਣ ਲਈ ਇੱਕ ਬਹੁਤ ਹੀ ਵੱਖਰਾ ਉਪਰਾਲਾ, ਨਿਸ਼ੁਲਕ ਸਵੈ ਰੋਜ਼ਗਾਰ ਸਿਖਲਾਈ ਕੈਂਪ, ਯਾਨੀ ਕਿ ਨਿਸ਼ੁਲਕ, ਮੁਫਤ, ਜਿਹਦੀ ਕੋਈ ਫੀਸ ਨਹੀਂ ਲਿੱਤੀ ਜਾਂਦੀ। ਔਰ ਬੜੀ ਹੀ ਰੀਝਾਂ ਦੇ ਨਾਲ ਜਿਹੜੀ ਜਿਹੜੀ ਸਾਡੀ ਟੀਮ ਹੈ, ਉਹ ਸਾਡੀਆਂ ਅ, ਸਵਾਨੀਆਂ ਨੂੰ ਅ, ਸਿਲਾਈ, ਕਢਾਈ, ਮਹਿੰਦੀ ਲਾਣਾ, ਬਿਊਟੀ ਪਾਰਲਰ ਜਿਹੇ ਜਿਹੜੇ ਅੱਜ ਕੀ ਬਹੁਤ ਜ਼ਰੂਰੀ ਕੋਰਸ ਹੋ ਗਏ ਆ ਪਰਸਨੈਲਿਟੀ ਡਿਵੈਲਪਮੈਂਟ ਨੂੰ ਦੇਖਦੇ ਹੋਏ, ਉਹਨਾਂ ਕੋਰਸਾਂ ਦੀ ਫ੍ਰੀ ਸਿਖਲਾਈ ਦਿੱਤੀ ਜਾਂਦੀ ਹੈ। ਅੱਜ ਇਹਦਾ ਸਮਾਪਨ ਸਮਾਰੋਹ ਹੈ। ਕੋਡ ਆਫ ਕੰਡਕਟ ਕਰਕੇ ਅਸੀਂ ਇਸ ਵਾਰ ਬਹੁਤ ਘੱਟ ਦਿਨ ਕੈਂਪ ਲਗਾ ਸਕੇ, ਪਰ ਸਾਡੀਆਂ ਟੀਚਰਸ ਨੇ, ਟ੍ਰੇਨਰਸ ਨੇ ਔਰ ਸਾਡੀਆਂ ਬੱਚੀਆਂ ਨੇ ਬੜੀ ਹੀ ਡੈਡੀਕੇਸ਼ਨ ਦੇ ਨਾਲ, ਜਿਹੜਾ ਡੇਢ ਘੰਟੇ ਦੀ ਅਸੀਂ ਸਾਲੋ ਸਾਲੋ ਸਾਲ ਕਲਾਸ ਲਾਉਂਦੇ ਰਹੇ, ਇਸ ਵਾਰ ਚਾਰ ਘੰਟੇ ਦੀ ਕਲਾਸ ਲੈ ਕੇ ਆਪਣੀ ਟ੍ਰੇਨਿੰਗ ਨੂੰ ਬੜੀ ਮਿਹਨਤ ਨਾਲ ਪੂਰਾ ਕੀਤਾ। ਔਰ ਸਾਰਿਆਂ ਨੂੰ ਅੱਜ ਇੱਥੇ ਸਰਟੀਫਿਕੇਟ ਵੀ ਦਿੱਤੇ ਜਾਣਗੇ, ਮੁਕਾਬਲੇ ਵੀ ਹੈ ਕੁਝ, ਔਰ ਜੋ ਸਾਡੀਆਂ ਬੇਟੀਆਂ ਨੇ, ਮਹਿਲਾਵਾਂ ਨੇ ਸਿਲਾਈ ਕਢਾਈ ਸਿੱਖੀ ਹੈ, ਉਹਦੀ ਐਗਜ਼ੀਬਿਸ਼ਨ ਵੀ ਹੈ ਜੋ ਬਣਾ ਕੇ ਲੈ ਕੇ ਆਏ।
ਕਿੰਨੀ ਕੁ ਦੇਰ ਤੋਂ ਲਾ ਰਹੇ ਹੋ ਕੈਂਪ ਤੇ ਕਿੰਨੀਆਂ ਕੁ ਅੱਜ ਤੱਕ ਬੱਚਿਆਂ ਨੂੰ ਸਿਖਾਇਆ?
ਆ ਇਸ ਤਰ੍ਹਾਂ ਇਹ ਸਫ਼ਰ ਦੀ ਜੀ ਦੋ ਹਜ਼ਾਰ ਦੋ ਤੋਂ ਸ਼ੁਰੂ ਹੋਇਆ ਔਰ ਬਾਈ ਸਾਲ ਇਹ ਲਗਾਤਾਰ ਲੱਗ ਰਿਹਾ ਕੈਂਪ, ਔਰ ਇਹਦੇ ਵਿੱਚ ਜਿਹੜਾ ਹੈ ਤੀਹ ਹਜ਼ਾਰ ਤੋਂ ਵੱਧ, ਦਸ ਸਾਲ ਤੋਂ ਲੈ ਕੇ ਸੱਠ ਸਾਲ ਦੀ ਹਰ ਮਹਿਲਾ ਦਾ ਪਾਰਟ ਬਣਦੀ ਹੈ ਤੇ ਟ੍ਰੇਨਿੰਗ ਲੈ ਚੁੱਕੀ ਹਾਂ। ਔਰ ਇਹ ਸਫ਼ਰ ਉਦੋਂ ਤੱਕ ਹੀ ਚੱਲਦਾ ਰਹੇਗਾ ਜਦੋਂ ਤੱਕ ਮੈਂ ਕਹੂੰਗੀ ਕਿ ਮੇਰੇ ਵਿੱਚ ਜਾਨ ਹੈ, ਪ੍ਰਾਣ ਹੈ, ਪਰਮਾਤਮਾ ਨੇ ਜੋ ਮੈਨੂੰ ਡਿਊਟੀ ਲਾਈ ਹੈ ਕਰਦੀ ਰਹੂੰਗੀ।
ਕਿੰਨੀਆਂ ਕੁ
ਇਸ ਕੈਂਪ ਵਿੱਚ ਕਿੰਨੀਆਂ ਕੁ ਮਹਿਲਾਵਾਂ ਨੇ ਹਿੱਸਾ ਲਿਆ?
ਇਸ ਵਾਰ ਜੀ ਸਿਰਫ ਤਿੰਨ ਸੌ ਹੀ ਲੇਡੀਜ਼ ਸੀਗੀਆਂ ਜਿਨ੍ਹਾਂ ਨੇ ਹਿੱਸਾ ਲਿਆ, ਪਰ ਹਰ ਸਾਲ ਸਾਡੇ ਕੋਲ ਹਜ਼ਾਰਾਂ ਦੀ ਤਾਦਾਦ ਵਿੱਚ ਟ੍ਰੇਨਿੰਗ ਲੈਂਦੀਆਂ ਮਹਿਲਾਵਾਂ। ਉਹਦਾ ਦੋ ਕਾਰਨ ਰਹੇ, ਇੱਕ ਤਾਂ ਕੋਡ ਆਫ ਕੰਡਕਟ ਕਰਕੇ ਅਸੀਂ ਬਹੁਤ ਲੇਟ ਸ਼ੁਰੂ ਕੀਤਾ ਤੇ ਸਹੀ ਤਰ੍ਹਾਂ ਜਿਹੜਾ ਮੈਸੇਜ ਵੀ ਨਹੀਂ ਕਨਵੇ ਹੋਇਆ। ਦੂਸਰਾ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਸੀ ਕਿ ਰਸ਼ ਇੰਨਾ ਹੋ ਜਾਏ ਕਿ ਅਸੀਂ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਨਾ ਕਰ ਸਕੀਏ। ਅਸੀਂ ਸਿਰਫ ਤਿੰਨ ਸੌ ਮਹਿਲਾਵਾਂ ਦੀ ਰਜਿਸਟ੍ਰੇਸ਼ਨ ਰਜਿਸਟ੍ਰੇਸ਼ਨ ਕਰਕੇ ਚਾਰ ਘੰਟੇ ਦੀ ਕਲਾਸ ਲੈ ਕੇ ਤੇ ਉਹਨਾਂ ਨੂੰ ਕੰਪਲੀਟ ਕਰਵਾਇਆ ਕੋਰਸ।
ਆਪਣੇ ਤੌਰ ਤੇ ਕਿੰਨੀਆਂ ਕੁ ਲੇਡੀਜ਼ ਜਿਨ੍ਹਾਂ ਨੂੰ ਤੁਸੀਂ ਟ੍ਰੇਨਿੰਗ ਦਿੱਤੀ ਹੈ, ਜਿਹੜੀ ਕੰਮ ਕਰਦੀਆਂ?
ਆ ਇਸ ਵਾਰ ਕਿ ਜੀ ਸਾਲਾਂ ਤੋਂ ਤੀਹ ਹਜ਼ਾਰ ਤੋਂ ਵੱਧ ਜੀ, ਮੈਂ ਪਹਿਲਾਂ ਦੱਸ ਚੁੱਕੀ ਹਾਂ।
ਟੋਟਲ? ਜਿਹੜੀਆਂ ਖੁਦ ਕੰਮ ਕਰਦੀਆਂ, ਜਿਹੜੀਆਂ ਜਿਨ੍ਹਾਂ ਨੇ ਅੱਗੇ ਉਹਨੂੰ
ਜਿਹੜੇ ਕੰਮ ਕਰ ਰਹੀਆਂ ਜੀ?
ਦੇਖੋ ਜੀ, ਮੈਨੂੰ ਗਿਣਤੀ ਤਾਂ ਨਹੀਂ ਹੈਗੀ ਮੇਰੇ ਕੋਲ, ਪਰ ਮੈਂ ਜਦੋਂ ਵੀ ਘਰੋਂ ਬਾਹਰ ਨਿਕਲਦੀ ਹਾਂ ਜਾਂ ਸਮਾਜ ਦੇ ਵਿੱਚ ਕਦੇ ਵਿਚਰਦੀ ਹਾਂ, ਮੇਰੀ ਮਹਿਲਾਵਾਂ ਦੇ ਨਾਲ ਬਹੁਤ ਮੁਲਾਕਾਤ ਹੁੰਦੀ ਹੈ ਤੇ ਘੱਟੋ ਘੱਟ ਮੈਂ ਅਗਰ ਅੰਦਾਜ਼ੇ ਨਾਲ ਕਵਾਂ ਤਾਂ ਚਾਲੀ ਤੋਂ ਪੰਜਾਹ ਪਰਸੈਂਟ ਮਹਿਲਾਵਾਂ ਜਿਹੜੀਆਂ ਉਹ ਆਪਣਾ ਕਿੱਤਾ ਕਰ ਰਹੀਆਂ ਜਾਂ ਕਿਤੇ ਉਸ ਨੂੰ ਸਿੱਖ ਕੇ ਕਿਤੇ ਜਿਵੇਂ ਕੋਈ ਸਲੂਨ 'ਚ ਲੱਗਿਆ, ਕੋਈ ਬੁਟੀਕ 'ਚ ਲੱਗਿਆ, ਆਪਣਾ ਆਪਣਾ ਕੰਮ ਕਰ ਰਹੀਆਂ। ਔਰ ਤੀਸਰੀ ਗੱਲ, ਬਾਕੀ ਮਹਿਲਾਵਾਂ ਨੂੰ ਇਹ ਫਾਇਦਾ ਹੈ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਖਰਚਾ ਘਟਾਉਣ ਦੇ ਵਿੱਚ ਸਾਥ ਦੇ ਰਹੀਆਂ, ਚਾਹੇ ਉਹ ਪਾਰਲਰ ਦਾ ਖਰਚਾ ਹੈ, ਚਾਹੇ ਉਹ ਸਿਲਾਈ ਦਾ ਖਰਚਾ ਹੈ, ਚਾਹੇ ਕੋਈ ਹੋਰ ਖਰਚਾ।
ਜੀ ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ ਪ੍ਰੋਗਰਾਮ?
ये प्रोग्राम बहुत अच्छा है क्योंकि गरीब बच्चों को इन्होंने सिखाया है। हर साल ये करते हैं ये प्रोग्राम। ऐसे प्रोग्राम होना चाहिए ताकि स्वयं रोज़गार जो प्राप्त हो, तो सेल्फ डिपेंडेंट महिलाओं को आज के टाइम पे सेल्फ डिपेंडेंट होना बहुत ज़रूरी है। तो मैं और सोसाइटीज़ के और लोगों को भी रिक्वेस्ट करना चाहूँगा कि ऐसे प्रोग्राम कंडक्ट करें और जो बच्चियां हैं जो अपने से नहीं कर पाती हैं उनको कम से कम सेल्फ रोज़गार मिले, तो ये ज़रूरी है, तो करना चाहिए। बहुत इनिशिएटिव है। I appreciate for this program and conduct of the society. Thank you very much.